ਭਾਰਤ ਪਾਕਿਸਤਾਨ ਸਰਹੱਦ ਤੇ ਪੈਦਾ ਹੋਏ ਤਣਾਅ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੋਕਾਂ ਨਾਲ ਸੰਪਰਕ ਕਰਕੇ ਉਹਨਾਂ ਦਾ ਹੌਸਲਾ ਵਧਾਇਆ ਜਾ ਰਿਹਾ ਹੈ। ਇਸ ਸੰਬੰਧੀ ਵਿਧਾਇਕ ਡਾਕਟਰ ਅਜੇ ਗੁਪਤਾ, ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮਜੀਠ ਮੰਡੀ ਦਾ ਦੌਰਾ ਕਰਕੇ ਇੱਥੋਂ ਦੇ ਵਪਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਇਸ ਤਣਾਅ ਦੇ ਮਾਹੌਲ ਵਿੱਚ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਹਰ ਲੋੜੀਂਦੇ ਸਹਿਯੋਗ ਦਾ ਭਰੋਸਾ ਦਿੱਤਾ। ਵਪਾਰੀਆਂ ਨੂੰ ਅਪੀਲ ਕੀਤੀ ਗਈ ਕਿ ਉਹ ਅਫਵਾਹਾਂ ਤੋਂ ਬਚਣ ਅਤੇ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਦਿੱਤੇ ਗਏ ਸੰਦੇਸ਼ ਅਤੇ ਆਦੇਸ਼ ਦੀ ਪਾਲਣਾ ਕਰਨ। ਮਜੀਠ ਮੰਡੀ ਦੇ ਪ੍ਰਧਾਨ ਅਨਿਲ ਮਹਿਰਾ ਦੀ ਅਗਵਾਈ ਹੇਠ ਵਪਾਰੀਆਂ ਨੇ ਆਖਿਆ ਕਿ ਉਹ ਪੰਜਾਬ ਸਰਕਾਰ, ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਜਾਰੀ ਸਾਰੀਆਂ ਹਿਦਾਇਤਾਂ ਦੀ ਪਾਲਣਾ ਕਰਨਗੇ ਅਤੇ ਪੂਰਾ ਸਹਿਯੋਗ ਦਿੱਤਾ ਜਾਵੇਗਾ। ਇਸ ਮੌਕੇ ਤੇ A D C P city one Vishaljit Singh, A D C P traffic Amandeep Kaur, councillor Jarnail Singh Tot ਅਤੇ ਕੌਂਸਲਰ ਵਿੱਕੀ ਦੱਤਾ ਵੀ ਮੌਜੂਦ ਸਨ।
ਆਏ ਆ, ਮੇਰੇ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ, ਨਾਲ ਮੈਡਮ ਵੀ ਆਏ ਆ। ਔਰ ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਆਪਾਂ ਕਿਸੇ ਵੀ ਪੈਨਿਕ 'ਚ ਨਾ ਆਈਏ, ਕਿਸੇ ਦੇ ਵੀ ਰਿਊਮਰਸ ਨਾ ਆਈਏ, ਜੋ ਵੀ ਆਪਾਂ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਨੋਟੀਫਿਕੇਸ਼ਨ ਆਵੇ, ਉਹਦੇ 'ਤੇ ਆਪਾਂ ਪਾਲਣ ਕਰੀਏ, ਨਾ ਕਿ ਕਿਸੇ ਦੇ ਕਹਿਣ ਦੇ ਉੱਤੇ। ਔਰ ਉਹਨਾਂ ਦਾ ਇਹੋ ਹੀ ਸੀ ਕਿ ਆਪਾਂ ਕੋਈ ਵੀ ਵਪਾਰ ਨੂੰ ਵਧਾਉਣਾ ਚਾਹੁੰਦੇ ਹਾਂ, ਨਾ ਕਿ ਵਪਾਰ ਨੂੰ ਖੋਲ੍ਹਣਾ ਮਤਲਬ ਬੰਦ ਕਰਨਾ ਚਾਹੁੰਦੇ ਹਾਂ। ਤੁਸੀਂ ਉਸ ਤਰੀਕੇ ਨਾਲ ਚੱਲੋ ਜਿਸ ਤਰੀਕੇ ਨਾਲ ਕੋਈ ਪੈਨਿਕ ਨਾ ਪਵੇ। ਕਿਸੇ ਦੇ ਝੂਠੀ ਗੱਲਬਾਤ 'ਚ ਆ ਕੇ ਤੁਸੀਂ ਆਪਣੇ ਆਪ ਨੂੰ ਪੈਨਿਕ 'ਚ ਨਾ ਰੱਖੋ ਔਰ ਵਪਾਰ ਆਪਣੇ ਨੂੰ ਸਹੀ ਮਾਇਨੇ ਦੇ ਵਿੱਚ ਜੋ ਸੁਚਾਰੂ ਰੂਪ ਨਾਲ ਚੱਲਦਾ, ਉਸ ਹਿਸਾਬ ਨਾਲ ਚਲਾਓ। ਔਰ ਮੈਂ ਉਹਨਾਂ ਦਾ ਬਹੁਤ ਬਹੁਤ thanks ਕਰਨਾ, ਅਜੇ ਗੁਪਤਾ ਜੀ ਦਾ, ਮੈਡਮ ਸਾਨੀ ਦਾ, ਸਾਕਸ਼ੀ ਦਾ ਔਰ ਸਾਰੇ ਭੁੱਲਰ ਸਾਹਿਬ ਦਾ। ਸੀ ਪੀ ਸਾਹਿਬ ਹਮੇਸ਼ਾ ਹੀ ਸਾਡੇ ਕੋਲ ਆਉਂਦੇ ਰਹਿੰਦੇ ਆ, ਜਦੋਂ ਵੀ ਮੈਨੂੰ ਜ਼ਰੂਰਤ ਹੁੰਦੀ ਹੈ ਉਹ ਹਮੇਸ਼ਾ ਆਉਂਦੇ ਆ ਔਰ ਵਪਾਰੀਆਂ ਨੂੰ ਬੂਸਟ ਦੇ ਕੇ ਜਾਂਦੇ ਆ। ਮੇਰੇ ਸਾਰੇ ਵਪਾਰੀਆਂ ਨੂੰ ਇਹਦੇ ਨਾਲ ਬੜਾ ਇੱਕ ਉਤਸ਼ਾਹ ਮਿਲਿਆ ਕਿ ਸਾਡੇ ਕੋਲ ਆ ਕੇ ਉਹ ਮਿਲ ਕੇ ਗਏ।
ਪਿੰਡ ਉਦੋਂ।